ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੰਨੇ ਵੀ ਪੰਜਾਬ ਦੇ ਐਮਪੀ ਚੁਣੇ ਗਏ ਸੀ, ਤੇਰਾਂ ਦੇ ਤੇਰਾਂ, ਉਹਨਾਂ ਨੇ ਸਹੁੰ ਚੱਕਣੀ ਸੀ, ਪਰ ਬਾਰਾਂ ਐਮਪੀਆਂ ਨੇ ਸਹੁੰ ਚੱਕੀ ਹੈ। ਜਿਹੜਾ ਤੇਰ੍ਹਵਾਂ ਉਹ ਸੀ ਸੂਰਮਾ, ਜਿਹੜਾ dibrugarh ਦੀ ਜੇਲ੍ਹ ਵਿੱਚ ਬੰਦ ਹੈ। ਉਹਦਾ ਨਾਂ ਤੇ ਅਨਾਉਂਸ ਕੀਤਾ ਗਿਆ, ਪਰ ਉਹ ਹਾਜ਼ਰ ਨਹੀਂ ਸੀ। ਮੈਂ ਅੱਜ ਜਿਹੜੀ ਬੇਨਤੀ ਕਰਨੀ ਨਹੀਂ ਥੋੜ੍ਹਾ ਕਰਨੀ, ਜਿਹੜੇ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਮੇਰਾ ਕੋਈ ਨਿੱਜੀ ਵਿਰੋਧ ਨਹੀਂ। ਅੰਮ੍ਰਿਤਪਾਲ ਨੂੰ ਲੋਕਾਂ ਨੇ ਖਡੂਰ ਸਾਹਿਬ ਤੋਂ ਜਿਤਾਇਆ ਬਹੁਤ ਵੱਡੇ ਮਾਰਜਨ ਦੇ ਨਾਲ। ਉਹ ਸਹੁੰ ਚੱਕੇ, ਉਹਦਾ ਇੱਕ ਕਾਨੂੰਨੀ ਤੌਰ ਤੇ ਉਹਨੂੰ ਹੱਕ ਹੈ, ਉਹ ਮਿਲਣਾ ਚਾਹੀਦਾ। ਪਰ ਮੈਂ ਗੱਲਾਂ ਇਹ ਕਰਨੀਆਂ ਨੇ, ਅੱਜ ਕੁਝ ਵਕੀਲ ਸਾਹਮਣੇ ਆਏ ਤੇ ਮੀਡੀਆ ਦੇ ਵਿੱਚ ਚਰਚਾਵਾਂ ਛਿੜੀਆਂ ਹੋਈਆਂ ਸੀ ਕਿ ਅੰਮ੍ਰਿਤਪਾਲ ਨੇ ਸਹੁੰ ਕਿਉਂ ਨਹੀਂ ਚੱਕੀ ਜਾਂ ਪੰਜਾਬ ਸਰਕਾਰ ਰਾਹ ਦੇ ਵਿੱਚ ਰੋੜਾ ਬਣਦੀ ਹੈ। ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਰਿਪੋਰਟ ਪੰਜਾਬ ਗੌਰਮੈਂਟ ਨੇ, ਪੰਜਾਬ ਸਰਕਾਰ ਨੇ ਦੇਣੀ ਹੈ, ਉਹਦੇ ਮੁਤਾਬਕ ਹੀ ਅੱਗੇ ਸ਼ੁਰੂਆਤ ਹੋਣੀ ਹੈ ਤੇ ਉਹਨੂੰ ਸਹੁੰ ਚੱਕਣ ਵਾਸਤੇ ਇਜਾਜ਼ਤ ਮਿਲਣੀ ਹੈ। ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਦਿੱਲੀ ਵਿੱਚ ਜਾ ਕੇ ਸਹੁੰ ਚੁੱਕੀ ਜਾਣੀ ਹੈ। ਪਰ ਕੁਝ ਜਿਹੜੇ ਸਾਡੇ ਪੰਜਾਬ ਦੇ ਵਿੱਚ ਆਪੋ ਬਣੇ ਚੌਧਰੀ ਨੇ, ਉਹਨਾਂ ਦੀਆਂ ਕੁਝ ਮੈਂ ਕਰਤੂਤਾਂ ਤੁਹਾਨੂੰ ਦੱਸਣੀਆਂ ਨੇ। ਇਹ ਉਹ ਲੋਕ ਨੇ, ਇੱਕ ਪਾਸੇ ਤਾਂ ਕਹਿੰਦੇ ਅਸੀਂ ਰਾਜਨੀਤਿਕ ਹਾਂ, ਅਸੀਂ ਅਕਲਮੰਦ ਹਾਂ, ਦੂਜੇ ਪਾਸੇ ਇਹ ਰਾਜਨੀਤਿਕ ਹੋਣ ਦੇ ਨਾਂ ਤੇ ਕਿਤੇ ਹੇਮਕੁੰਟ ਜਾ ਕੇ ਅਰਦਾਸ ਕਰਦੇ ਨੇ, ਕਿਤੇ ਕਿਤੇ ਜਾ ਕੇ ਅਰਦਾਸ ਕਰਦੇ ਨੇ। ਬਹੁਤੇ ਲੋਕਾਂ ਨੇ ਅਰਦਾਸ ਦੇ ਸੰਬੰਧ ਵਿੱਚ ਪੋਸਟਾਂ ਪਾਈਆਂ ਹੋਈਆਂ ਕਿ ਅੱਜ ਤਾਂ ਅਰਦਾਸ ਵੀ ਕੰਮ ਨਹੀਂ ਆਈ। ਮੈਂ ਇੱਕ ਬੇਨਤੀ ਕਰਨੀ ਹੈ, ਅਰਦਾਸ ਦੇ ਵਿੱਚ ਜਿਹੜੇ ਸ਼ਬਦ ਵਰਤੇ ਨੇ ਉਹਨਾਂ ਜੀਵਨ ਜਿਉਣ ਵਾਲੇ ਗੁਰਮਤਿ ਦੀ ਕਹਿ ਲਈਏ ਫਿਲਾਸਫੀ ਨੂੰ ਮੰਨਣ ਵਾਲਿਆਂ ਨੇ ਅਰਦਾਸ ਦੇ ਬੋਲਾਂ ਵਿੱਚ ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਇਹੋ ਜਿਹੇ ਬੰਦ ਆਉਂਦੇ ਆ। ਸਰਬੱਤ ਦੇ ਭਲੇ ਲਈ ਅਰਦਾਸ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ।
ਤੇ ਅੱਗੇ ਜਾ ਕੇ ਇੱਕ ਬੰਦ ਆਉਂਦਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਹੁਣ ਜਿਹੜੇ ਬੰਦੇ ਇਹ ਸਿੱਖ ਅਖਵਾਉਂਦੇ ਨੇ ਕਿ ਵਾਕਈ ਇਹਨਾਂ ਦਾ ਮਨ ਨੀਵਾਂ, ਮੱਤ ਉੱਚੀ ਹੈ, ਜੇ ਮਨ ਨੀਵਾਂ ਹੁੰਦਾ, ਮੱਤ ਉੱਚੀ ਹੁੰਦੀ, ਇਹਨਾਂ ਨੇ ਅਰਦਾਸ ਦੇ ਬੋਲਾਂ ਨੂੰ ਸਮਝਿਆ ਹੁੰਦਾ, ਫਿਰ ਗੁਰੂ ਸਾਹਿਬ ਨੂੰ ਪ੍ਰਕਾਸ਼ ਕਰਕੇ ਪਾਲਕੀ ਵਿੱਚ ਇਹ ਥਾਣੇ ਵਿੱਚ ਨਾ ਲੈ ਕੇ ਜਾਂਦੇ ਜਿੱਥੋਂ ਪੰਗਾ ਪਿਆ। ਦੂਜੀ ਗੱਲ ਹੋਰ ਕਹਿਣੀ ਹੈ, ਜੇ ਅੰਮ੍ਰਿਤਪਾਲ ਦਾ ਪਰਿਵਾਰ ਮੰਨਦਾ ਹੈ ਕਿ ਸਾਡਾ ਪੁੱਤ ਪੰਜਾਬ ਲਈ ਕੁਝ ਕਰ ਸਕਦਾ ਹੈ, ਰਾਜਨੀਤੀ ਦੇ ਪਿੜ ਵਿੱਚ ਆ ਗਿਆ, ਜਿੱਤ ਵੀ ਗਿਆ, ਤਾਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਜਾਂ ਉਹਦੇ ਪਿੱਛੇ ਤੁਰਨ ਵਾਲੀਆਂ ਭੇਡਾਂ ਨੂੰ ਇਹ ਮੰਨਣਾ ਪਊ ਕਿ ਸਾਡੇ ਕੋਲੋਂ ਗਲਤੀ ਹੋਈ ਹੈ, ਅਸੀਂ ਕੌਮ ਦੇ ਨਾਂ ਤੇ, ਪੰਥ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾਇਆ। ਜਦੋਂ ਮੁਹਿੰਮ ਚੱਲੀ ਸੀ ਉਦੋਂ ਸ਼ਰੇਆਮ ਕਿਹਾ ਗਿਆ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਨਹੀਂ। ਇਹ ਕਬੂਲ ਕਰਨਾ ਪੈਣਾ ਕਿ ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਭਾਰਤ ਦੇ ਸੰਵਿਧਾਨ ਨੂੰ ਚੈਲੰਜ ਕੀਤਾ ਸੀ, ਤੇ ਅੱਜ ਉਹੀ ਚੈਲੰਜ ਕਬੂਲ ਕਰਨਾ ਪੈਣਾ ਕਿ ਮੇਰੇ ਕੋਲੋਂ ਗਲਤੀ ਹੋਈ ਤੇ ਮੈਨੂੰ ਮਾਫ ਕੀਤਾ ਜਾਵੇ। ਇਹ ਗੱਲ ਹੋਰ ਕਹਿਣੀ ਹੈ, ਭਾਰਤ ਦੀ ਜਿਹੜੀ ਸਰਕਾਰ ਹੈ ਉਹ ਕਦੇ ਨਹੀਂ ਚਾਹੁੰਦੀ ਕਿ ਖਾਲਿਸਤਾਨ ਦੀ ਕੋਈ ਇੱਥੇ ਗੱਲ ਕਰੇ ਜਾਂ ਖਾਲਿਸਤਾਨ ਬਣੇ, ਤੇ ਇਹਨਾਂ ਵੱਡੇ ਸੂਰਮਿਆਂ ਨੇ ਵੋਟਾਂ ਲਈਆਂ ਹੀ ਖਾਲਿਸਤਾਨ ਦਾ ਮੁੱਦਾ ਉਠਾ ਕੇ ਹੈ, ਜਾਂ ਇਹ ਕਿਹਾ ਕਿ ਪੰਜਾਬ ਦੇ ਲੋਕ ਗੁਲਾਮ ਨੇ, ਆਜ਼ਾਦੀ ਚਾਹੀਦੀ ਹੈ, ਆਜ਼ਾਦੀ ਸਾਨੂੰ ਤਾਂ ਮਿਲੂ ਜੇ ਕੋਈ ਖਡੂਰ ਸਾਹਿਬ ਤੋਂ ਸਿੱਖ ਕੈਂਡੀਡੇਟ ਜਿੱਤੂਗਾ। ਅੰਮ੍ਰਿਤਪਾਲ ਦਾ ਇਹਨਾਂ ਨੇ ਜਿਹੜਾ ਸੀ ਕਹਿ ਲਈਏ ਉੱਥੇ ਇਹ ਗੱਲਬਾਤ ਕੀਤੀ। ਇਹ ਗੱਲ ਵੀ ਕਬੂਲਣੀ ਪੈਣੀ ਹੈ ਕਿ ਜਿਵੇਂ ਸਰਬਜੀਤ ਨੇ ਕਹਿ ਦਿੱਤਾ ਕਿ ਮੈਂ ਖਾਲਿਸਤਾਨ ਦੇ ਨਾਂ ਤੇ ਵੋਟ ਨਹੀਂ ਮੰਗੀ ਜਾਂ ਮੈਂ ਖਾਲਿਸਤਾਨ ਦੀ ਗੱਲ ਨਹੀਂ ਕਰਾਂਗਾ, ਮੈਂ ਡੈਮੋਕ੍ਰੇਟ ਵੇ ਦੇ ਨਾਲ ਗੱਲ ਕਰਾਂਗਾ, ਉਹਨੇ ਇਹ ਪਹਿਲਾਂ ਹੀ ਕਬੂਲ ਕਰ ਲਿਆ, ਅੱਜ ਉਹਨੇ ਸਹੁੰ ਚੱਕ ਵੀ ਲਈ, ਕੋਈ ਸ਼ੱਕ ਨਹੀਂ। ਪਰ ਇਹਨਾਂ ਖੱਚਾਂ ਨੂੰ ਇਹ ਮੰਨਣਾ ਪੈਣਾ ਹੈ ਕਿ ਖਾਲਿਸਤਾਨ ਦੇ ਨਾਂ ਤੇ ਜਿਹੜਾ ਅਸੀਂ ਲੋਕਾਂ ਦੇ ਵਿੱਚ ਤਕਰਾਰ ਜਾਂ ਤਕਰਾਰ ਪੈਦਾ ਕਰ ਰਹੇ ਹਾਂ, ਲੋਕਾਂ ਨੂੰ ਉਭਾਰ ਕੇ, ਲੋਕਾਂ ਨੂੰ ਪੁੱਠੇ ਰਸਤੇ ਤੇ ਤੋਰ ਕੇ, ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਇਹ ਸਭ ਕੁਝ ਸਾਨੂੰ ਕਹਿ ਲਈਏ ਆਪਣੀ ਗਲਤੀ ਮੰਨਣੀ ਪੈਣੀ ਹੈ। ਸਿੱਧੇ ਤੌਰ ਤੇ ਇਹ ਕਹਿਣਾ ਪੈਣਾ ਹੈ ਕਿ ਮੈਂ ਬੀਬਾ ਪੁੱਤ ਬਣ ਕੇ ਪੰਜਾਬ ਦੇ ਵਿੱਚ ਰਵਾਂਗਾ, ਮੈਂ ਐਮ ਪੀ ਬਣ ਗਿਆ, ਬੀਬਾ ਪੁੱਤ ਬਣ ਕੇ ਮੈਂ ਸੰਵਿਧਾਨ ਨੂੰ ਮੰਨ ਕੇ ਚੱਲਾਂਗਾ, ਮੈਂ ਕੋਈ ਖਾਲਿਸਤਾਨ ਦੀ ਗੱਲ ਨਹੀਂ ਕਰਾਂਗਾ। ਇਹ ਭਾਰਤ ਸਰਕਾਰ ਚਾਹੁੰਦੀ ਹੈ, ਇਹ ਮੰਨਣਾ ਪੈਣਾ।
ਰਹੀ ਗੱਲ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਇਹ ਹਮੇਸ਼ਾ ਹੀ ਸਾਨੂੰ ਮੰਨ ਲੈਣਾ ਚਾਹੀਦਾ, ਜਿਹੜਾ ਜਿਹੜੀ ਪਾਰਟੀ ਸੱਤਾ ਵਿੱਚ ਹੁੰਦੀ ਹੈ ਉਹ ਪਾਰਟੀ ਕਦੇ ਨਹੀਂ ਚਾਹੁੰਦੀ ਕਿ ਅਸੀਂ ਇੱਕ ਵਾਰੀ ਬਣ ਗਏ, ਦੁਬਾਰਾ ਅਸੀਂ ਨਾ ਬਣੀਏ। ਜਿਹੜਾ ਇੱਕ ਵਾਰੀ ਸੱਤਾ ਵਿੱਚ ਆ ਗਿਆ, ਉਹ ਚਾਹੁੰਦਾ ਹੈ ਕਿ ਮੈਂ ਬਹੁਤ ਲੰਬਾ ਸਮਾਂ, ਜਾਣੀ ਕਿ ਲੌਂਗ ਟਾਈਮ ਲਈ ਮੈਂ ਸੱਤਾ ਵਿੱਚ ਰਵਾਂ। ਹੁਣ ਪੰਜਾਬ ਸਰਕਾਰ ਕਿਉਂ ਚਾਹੂਗੀ ਵੀ ਅੰਮ੍ਰਿਤਪਾਲ ਵਰਗੇ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਸੀ, ਗੁਰਦੁਆਰਿਆਂ ਵਿੱਚੋਂ ਫਰਨੀਚਰ ਕੱਢ ਕੱਢ ਕੇ ਤੋੜਦੇ ਸੀ, ਤੇ ਉਹ ਇੱਥੇ ਸੱਤਾ ਵਿੱਚ ਆਉਣ? ਉਹ ਕਿਉਂ ਚਾਹੁਣਗੇ ਬਈ? ਜਾਣੀ ਕਿ ਸਿੱਧੇ ਤੌਰ ਤੇ ਜਿੰਨੀਆਂ ਵੀ ਗਲਤੀਆਂ ਨੇ ਉਹ ਅੰਮ੍ਰਿਤਪਾਲ ਤੋਂ ਜਾਂ ਅੰਮ੍ਰਿਤਪਾਲ ਨੂੰ ਉਭਾਰਨ ਵਾਲਿਆਂ ਤੋਂ ਹੋਈਆਂ ਨੇ, ਉਹ ਮੰਨਣੀਆਂ ਪੈਣਗੀਆਂ। ਨਹੀਂ ਤਾਂ ਇੱਕ ਮਹੀਨਾ ਤਕਰੀਬਨ ਤਕਰੀਬਨ ਬੀਤਣ ਵਾਲਾ ਹੈ, ਇੱਕ ਮਹੀਨਾ ਬਾਕੀ ਹੈ। ਸੱਠ ਦਿਨਾਂ ਦੇ ਅੰਦਰ ਅੰਦਰ ਐਮਪੀ ਬਣ ਕੇ ਇਲੈਕਸ਼ਨ ਤੋਂ ਬਾਅਦ ਸਹੁੰ ਚੁੱਕਣੀ ਪੈਂਦੀ ਹੈ, ਤੇ ਨਹੀਂ ਜਿਹੜੀ ਮੈਂਬਰਸ਼ਿਪ ਹੈਗੀ ਹੈ ਐਮਪੀ ਦੀ, ਉਹ ਤਕਰੀਬਨ ਖਤਮ ਹੋ ਜਾਣੀ ਹੈ। ਉਹ ਤੋਂ ਬਾਅਦ ਦੇ ਵਿੱਚ ਕੋਈ ਵੈਲਿਊ ਨਹੀਂ। ਜਿਹੜੇ ਵੀ ਅੰਮ੍ਰਿਤਪਾਲ ਦੇ ਪਿੱਛੇ ਅੱਜ ਵੀ ਖਾਲਿਸਤਾਨ ਖਾਲਿਸਤਾਨ ਕਰਨ ਵਾਲੇ ਨੇ, ਜਿਹੜੇ ਕਹਿੰਦੇ ਅਸੀਂ ਗੁਲਾਮ ਆ, ਸਾਨੂੰ ਆਜ਼ਾਦੀ ਚਾਹੀਦੀ, ਉਹਨਾਂ ਨੂੰ ਸਮਝਣ ਦੀ ਲੋੜ ਹੈ। ਇੱਕ ਬੰਦਾ ਪਾਰਲੀਮੈਂਟ ਵਿੱਚ ਜਾ ਕੇ, ਲੋਕ ਸਭਾ ਵਿੱਚ ਜਾ ਕੇ ਪੰਜਾਬ ਦੇ ਮੁੱਦਿਆਂ ਤੇ ਕੁਝ ਵੀ ਨਹੀਂ ਕਰ ਸਕਦਾ। ਅਸੀਂ ਇਹ ਰਿਜ਼ਲਟ ਦੇਖ ਚੁੱਕੇ ਹਾਂ। ਸਿਮਰਨਜੀਤ ਮਾਨ ਤਕਰੀਬਨ ਤਿੰਨ ਵਾਰੀ ਐਮਪੀ ਬਣ ਗਿਆ ਤਕਰੀਬਨ, ਤੇ ਉਹਨੇ ਕੀ ਕਰ ਲਿਆ? ਉਹਨੂੰ ਹਲੇ ਬੋਲਣ ਦੀ ਅਕਲ ਨਹੀਂ ਆਈ। ਕਿਹੋ ਜਿਹੀ ਗਾਲੀ ਗਲੋਚ ਉਹ ਪ੍ਰੈਸ ਕਾਨਫਰੰਸ ਕਰਨ ਵੇਲੇ ਕਰਦਾ ਜਾਂ ਆਪਣੀਆਂ ਪ੍ਰਚਾਰਕ ਪ੍ਰਚਾਰਕ ਫੇਰੀ ਦੇ ਦੌਰਾਨ ਆਪਣੀਆਂ ਸਟੇਜਾਂ ਤੇ ਕਰਦਾ, ਇਹ ਲੋਕਾਂ ਨੂੰ ਸਭ ਕੁਝ ਪਤਾ ਹੈ। ਜੇ ਸਿਮਰਨਜੀਤ ਮਾਨ ਨੇ ਇੱਥੇ ਥੋੜ੍ਹਾ ਬਹੁਤਾ ਰਾਜਨੀਤੀ ਦੇ ਪਿੜ ਵਿੱਚ ਆ ਕੇ ਕੁਝ ਨਾ ਕੁਝ ਖੱਟਿਆ, ਤਾਂ ਉਹਦੀ ਸ਼ੁਰੂਆਤ ਬੰਦੇ ਮਾਰਨ ਤੋਂ ਹੋਈ ਸੀ, ਤੇ ਅੰਮ੍ਰਿਤਪਾਲ ਦੀ ਵੀ ਇੱਥੋਂ ਹੋਈ ਹੈ। ਹੁਣ ਅਵਤਾਰ ਸਿੰਘ ਖੰਡੇ ਦੀ ਮਾਂ ਨੇ ਜਿਹੜੇ ਦੋਸ਼ ਲਾਏ ਨੇ, ਉਹਨੇ ਸਿੱਧਾ ਕਹਿਤਾ ਕਿ ਮੇਰੇ ਪੁੱਤ ਦਾ ਕਾਤਲ ਅੰਮ੍ਰਿਤਪਾਲ ਹੈ, ਸ਼ਰੇਆਮ ਕਹਿਤਾ ਉਹਨੇ। ਤੇ ਅੰਮ੍ਰਿਤਪਾਲ ਦੀ ਸ਼ੁਰੂਆਤ ਵੀ ਰਾਜਨੀਤੀ ਦੀ ਇੱਕ ਬੰਦਾ ਮਾਰ ਕੇ ਹੋਈ ਹੈ। ਹਲੇ ਹੋਰ ਪਤਾ ਨਹੀਂ ਕਿੰਨੇ ਕੁ ਮਾਰੇ ਹੋਣਗੇ, ਤਾਂ ਸੱਚ ਆਉਣਾ ਸਾਹਮਣੇ ਬਾਕੀ ਹੈ ਨਾ। ਜਿਹੜੀ ਅੱਜ ਸਹੁੰ ਚੁੱਕਣ ਦੀ ਗੱਲਬਾਤ ਹੋਈ ਹੈ, ਚਰਚਾਵਾਂ ਛਿੜੀਆਂ ਹੋਈਆਂ ਨੇ, ਕਿਸੇ ਨੇ ਕੁਝ ਕਿਹਾ, ਕਿਸੇ ਨੇ ਕੁਝ ਕਿਹਾ, ਪਰ ਮੈਂ ਇੱਕ ਗੱਲ ਸਾਫ਼ ਕਰ ਦਿੰਦਾ, ਮੈਨੂੰ ਪਤਾ ਤੁਸੀਂ ਗਾਲਾਂ ਕੱਢਣੀਆਂ ਹੁੰਦੀਆਂ ਨੇ, ਉਹ ਮੈਂ ਕੁਝ ਨਹੀਂ ਕਹਿਣਾ, ਤੁਹਾਡੀ ਮਰਜ਼ੀ ਹੈ, ਕੱਢੋ ਨਾ ਕੱਢੋ। ਅਸੀਂ ਕਿਸੇ ਦਾ ਮੂੰਹ ਕਿਉਂ ਰੋਕ ਬੰਦ ਕਰੀਏ, ਅਸੀਂ ਕਿਸੇ ਨੂੰ ਕਿਉਂ ਚੁੱਪ ਕਰਾਈਏ? ਤੁਹਾਡੀ ਜ਼ੁਬਾਨ ਹੈ, ਜਿੰਨੀ ਮਰਜ਼ੀ ਗੰਦੀ ਕਰੋ ਗਾਲਾਂ ਕੱਢਣ ਵਾਲੇ। ਪਰ ਜੋ ਕੁਝ ਮੈਂ ਕਿਹਾ, ਇਹ ਗਲਤੀਆਂ ਮੰਨਣੀਆਂ ਪੈਣਗੀਆਂ। ਜੇ ਐਮਪੀ ਬਣ ਕੇ ਲਾਲ ਬੱਤੀ ਵਾਲੀ ਗੱਡੀ ਚਾਹੀਦੀ ਹੈ, ਜੇ ਦਿੱਲੀ ਦੇ ਵਿੱਚ ਵਧੀਆ ਕੋਠੀ ਚਾਹੀਦੀ ਹੈ, ਜੇ ਦਸ ਪੰਦਰਾਂ ਗੰਨਮੈਨ ਚਾਹੀਦੇ ਨੇ, ਜੇ ਦੋ ਢਾਈ ਲੱਖ ਤਨਖਾਹ ਚਾਹੀਦੀ ਹੈ, ਬਾਅਦ ਦੇ ਵਿੱਚ ਪੈਨਸ਼ਨ ਚਾਹੀਦੀ ਹੈ, ਤਾਂ ਜੋ ਕੁਝ ਮੈਂ ਕਿਹਾ ਇਹ ਮੰਨਣਾ ਪੈਣਾ। ਕੋਠੀ, ਪੈਨਸ਼ਨ, ਤਨਖਾਹ, ਗੰਨਮੈਨ ਤਾਂ ਮਿਲਣਾ ਸਭ ਕੁਝ ਜੇ ਬੰਦੇ ਦਾ ਪੁੱਤ ਬਣ ਕੇ ਕਹੂਗਾ ਕਿ ਮੈਂ ਭਾਰਤ ਦੇ ਕਾਨੂੰਨ ਨੂੰ ਮੰਨਦਾ, ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦਾ। ਇਹ ਸਭ ਕੁਝ ਪੋਸੀਬਲ ਤਾਂ ਹੋਣਾ, ਨਹੀਂ ਜਿੱਥੇ ਮਰਜ਼ੀ ਰਿੰਗ ਲਿਓ। ਅੰਮ੍ਰਿਤਪਾਲ ਵਰਗੇ ਇੱਥੇ ਛੱਤੀ ਆਏ ਨੇ, ਛੱਤੀ ਆਉਣਗੇ। ਇੱਥੇ ਕਿਸੇ ਨੇ ਕਿਸੇ ਦੀ ਨਹੀਂ ਸੁਣੀ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਲਾਸਟ ਵਿੱਚ ਬੇਨਤੀ ਕਰ ਦਿੰਦਾ, ਕਿਉਂਕਿ ਜਿਹੜੀਆਂ ਭੇਡਾਂ ਅੰਮ੍ਰਿਤਪਾਲ ਦੇ ਪਿੱਛੇ ਤੁਰਨ ਵਾਲੀਆਂ ਨੇ, ਉਹਨਾਂ ਨੂੰ ਸਮਝ ਹਜੇ ਵੀ ਨਹੀਂ ਆਈ, ਹਲੇ ਵੀ ਨਹੀਂ ਸਮਝ ਰਹੇ ਵੀ ਅਸੀਂ ਇੱਕ ਬੰਦੇ ਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾ ਦਿੱਤਾ, ਫਿਰ ਵੀ ਉਹਦੇ ਜਿੱਤਣ ਦੀ ਕੋਈ ਵੈਲਿਊ ਪੈ ਨਹੀਂ ਰਹੀ। ਇਹ ਹਲੇ ਵੀ ਭੇਡਾਂ ਨੂੰ ਸਮਝ ਨਹੀਂ ਆ ਰਹੀ। ਸਮਝ ਜਾਓ, ਹਜੇ ਵੀ ਕੁਛ ਨਹੀਂ ਵਿਗੜਿਆ। ਅੱਜ ਲੋਕ ਭੇਡਾਂ ਕਹਿੰਦੇ ਨੇ, ਜੇ ਸਮਝ ਲਓਗੇ, ਮੰਨ ਲਓਗੇ ਕਿ ਅਸੀਂ ਭੇਡਾਂ ਦੇ ਬਾੜੇ ਵਿੱਚ ਖੜ੍ਹੇ ਹਾਂ, ਤਾਂ ਤੁਹਾਨੂੰ ਲੋਕ ਬੰਦੇ ਵੀ ਕਹਿਣਗੇ, ਇਹ 'ਚ ਕੋਈ ਸ਼ੱਕ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।